ਤੱਕਰ। ਹਾਂ। ਤੇ ਕਈ ਯੂਨੀਵਰਸਿਟੀਆਂ ਦੇ ਬੱਚਿਆਂ ਨੇ ਇਹਨਾਂ ਦੀ ਲਾਇਬ੍ਰੇਰੀ ਚੋਂ ਪੀ ਐਚ ਡੀ ਵੀ ਕੀਤੀ।
ਜਿਹੜਾ ਪੰਜਾਬ ਦੇ ਵਿੱਚੋਂ ਸੱਭਿਆਚਾਰ ਲੁਪਤ ਹੋ ਚੁੱਕਿਆ ਹੈ, ਆਹ ਚੀਜ਼ਾਂ ਜਿਹੜੀਆਂ ਹੈਗੀਆਂ ਉੱਥੇ ਦਰਸਾਈਆਂ ਗਈਆਂ ਤੇ ਵਿਰਾਸਤ ਮੇਲੇ ਦੇ ਵਿੱਚ। ਮਿੱਟੀ ਦੇ ਘੜੇ, ਮਿੱਟੀ ਦੇ ਦੀਵੇ, ਜਿਹੜੇ ਕਿ ਅੱਜ ਕੱਲ੍ਹ ਮਾਡਰਨ ਫੈਸ਼ਨ ਚੱਲ ਚੁੱਕਿਆ ਕਿ ਦੀ- ਦੀਵਾਲੀ ਦੇ ਉੱਤੇ ਵੀ ਜਿਹੜੇ ਲਾਈਟਾਂ ਲਾ ਰਹੇ, ਲੇਕਿਨ ਕੀ ਆ, ਆਹ ਮਜ਼ਦੂਰ ਜਿਹੜੇ ਹੈਗੇ ਆ, ਇਹ ਵੀ ਕਿਸੇ ਆਸ ਦੇ ਉੱਤੇ ਬੈਠਦੇ ਆ, ਇਹਨਾਂ ਨੂੰ ਵੀ ਕਿਸੇ ਰੋਜ਼ਗਾਰ ਦੀ ਲੋੜ ਆ। ਦੇਖੋ, ਇਹ ਸ਼ਹਿਰ ਰੋਜ਼ਗਾਰ ਜਿਹੜਾ ਦਿਖਾਇਆ ਗਿਆ। ਚਰਖਾ, ਅੱਜ ਕੱਲ੍ਹ ਤਾਂ ਲੋਕਾਂ ਨੂੰ ਚਰਖਾ ਹੀ ਨਹੀਂ ਦੀਂਹਦਾ ਕਿਸੇ ਦੇ ਲੋਕਾਂ ਦੇ, ਕਿਸੇ ਟਾਵੇਂ ਟੱਲੇ ਘਰ ਦੇ ਵਿੱਚ ਚਰਖਾ ਹੋਏਗਾ। ਕੱਤਣਾ ਕਿਵੇਂ, ਇਹਦੇ ਤੰਦ ਕਿਵੇਂ ਪਾਉਣੇ ਹੈਗੇ, ਤੱਕਲੇ ਕਿਸੇ ਪਾਣੇ ਆ, ਕਿਸੇ ਨੂੰ ਕੁਝ ਨਹੀਂ ਪਤਾ ਇਹਦੇ ਬਾਰੇ। ਚਿੱਬ ਕੱਢ ਬਾਬੇ ਭੁੰਡਾ ਵਾਲੇ ਦਾ। ਵਿਹੜਾ ਸ਼ਗਨਾਂ ਦਾ। ਪੇਕੇ ਦੋਨੋਂ ਭੈਣਾਂ ਨੱਚੀਏ ਸਹੁਰੇ। ਆਹ ਦੇਖੋ, ਜਿਹੜਾ ਪੁਰਾਣੇ ਸੱਭਿਆਚਾਰ ਦੇ ਵਿੱਚ ਜਿਹੜੇ ਹੈਗੀ ਹੈ ਸੁਆਹ ਦੇ ਨਾਲ ਭਾਂਡੇ ਮਾਂਜਦੇ ਸੀਗੇ, ਔਰ ਅੱਜ ਕੱਲ੍ਹ ਤਾਂ ਜਿਹੜੇ ਹੈਗੀ ਹੈ ਬਹੁਤ ਵੱਡੇ ਔਰ ਚੱਲ ਚੁੱਕੇ ਕੈਮੀਕਲ ਵਗੈਰਾ, ਜਿਨ੍ਹਾਂ ਨਾਲ ਹੱਥ ਖਰਾਬ ਆ, ਔਰ ਇਹਨਾਂ ਨਾਲ ਜਿਹੜੇ ਬਰਤਨ ਹੈਗੇ ਆ ਬਹੁਤ ਵਧੀਆ ਤਰੀਕੇ ਨਾਲ ਸਾਫ਼ ਹੁੰਦੇ ਸੀ। ਆਹ ਹੁੰਦੇ ਸੀ ਅਲਮਾਰੀਆਂ।
ਸਾਡੇ ਕੁਝ ਹੋਰ ਮੌਜੂਦ ਵੀਰ ਜੋ ਪਹੁੰਚੇ ਨੇ, ਜਿਨ੍ਹਾਂ ਵਿੱਚੋਂ ਸਾਡੇ ਪੱਤਰਕਾਰ ਵੀਰ ਨੇ, ਅਹ ਉਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਦਾ ਮੈਂ ਨਾਮ ਨਹੀਂ ਜਾਣਦਾ, ਤਾਂ ਜਾਂ ਇੱਕ ਪਰਚੀ ਬਣਾ ਕੇ ਕੋਈ ਦੇ ਦੇਵੇ ਤਾਂ ਮੈਂ ਬਹੁਤ ਬਹੁਤ ਧੰਨਵਾਦ ਹਾਂ ਲਵਲੀ ਰਤਨ ਜੀ, ਰੋਜ਼ਾਨਾ ਅਜੀਤ ਅਖਬਾਰ ਤੋਂ, ਸਰਦਾਰ ਮਹਿਰ ਸਿੰਘ ਜੀ, ਜਿਹੜੇ ਕਿ ਅਹ, ਰੋਜ਼ਾਨਾ ਅਜੀਤ ਦੇ ਵੈਬ ਚੈਨਲ ਤੋਂ ਨੇ, ਔਰ ਇਸ ਤੋਂ ਇਲਾਵਾ ਕੁਲਵੀਰ ਵੀਰਾ ਜੀ, ਨਰੇਸ਼ ਜੀ, ਸਾਰੇ ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਧੀ ਨੇ ਦੁੱਖ ਬਣਾਉਣੇ, ਪੁੱਤਰ ਬਣਨ ਜ਼ਮੀਨਾਂ।
ਇਸ ਤੋਂ ਇਲਾਵਾ ਸਾਡੇ ਕੁਝ ਹੋਰ ਮੌਜੂਦ ਹਸਤੀਆਂ ਵੀ ਸਾਡੇ ਦਰਮਿਆਨ ਪਹੁੰਚੀਆਂ ਹੋਈਆਂ ਨੇ, ਜਿਨ੍ਹਾਂ ਵਿੱਚੋਂ ਦਵਿੰਦਰਾ ਤੋਂ ਭਾਈ ਗੁਰਪ੍ਰੀਤ ਸਿੰਘ ਜੀ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਬੱਬੂ ਜੀ ਕਹਿੰਦੇ ਨੇ, ਉਹ ਵੀ ਪਹੁੰਚੇ ਹੋਏ ਨੇ।
ਗੁਰਪ੍ਰੀਤ ਬੱਬੂ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ ਪੰਜਾਬੀ। ਔਰ ਸਾਡੇ ਦਰਮਿਆਨ ਮੰਚ ਦੇ ਸਾਹਮਣੇ ਬੈਠੇ ਆਪਣੇ ਹਸਤੀਆਂ ਸ੍ਰੀ ਰਾਜਾ ਸਿੰਘ ਜੀ, ਜਿਹੜੇ ਕਿ ਜ਼ਿਲ੍ਹਾ ਪ੍ਰਧਾਨ ਨੇ ਸਰਵ ਕਮੇਟੀ ਦੇ, ਔਰ ਸੁਖਪਾਲ ਸਿੰਘ ਜੀ ਬੱਬੀ ਢਿੱਲੋਂ, ਉਹ ਵੀ ਬੱਚਿਆਂ ਨੂੰ ਪ੍ਰਸ਼ੰਸਾ ਪੱਤਰ ਦਿੱਤੇ ਜਾ ਰਹੇ ਨੇ।
ਜੈਲਦਾਰਾਂ ਦੀ ਹਵੇਲੀ,
ਸੋ ਕਿ ਇਹ ਬਹੁਤ ਵੱਡੀ ਭੂਮਿਕਾ ਅਦਾ ਕਰਦੀ, ਬਹੁਤ ਮਹੱਤਵਪੂਰਨ ਰੋਲ ਅਦਾ ਕਰਦੀ ਹੈ ਤੁਹਾਡੀ ਤਾੜੀ।
ਵਿਰਾਸਤੀ ਪਿੰਡ ਜੈਪਾਲਗੜ੍ਹ।
ਤਾੜੀ ਦੇ ਨਾਲ ਇਹਨਾਂ ਬੱਚਿਆਂ ਦੇ ਵਿੱਚ ਅਹ ਜੋ ਸਾਡੇ ਦਰਮਿਆਨ ਤਸ਼ਰੀਫ।
ਪੁਰਾਣੇ ਟਾਈਮ ਦੇ ਤਾਲੇ ਵਗੈਰਾ, ਸ਼ੰਖ, ਚਾਬੀਆਂ, ਚਮਚ, ਬੋਤਲਾਂ ਵਗੈਰਾ ਹੈਗੀਆਂ। ਆਓ ਇਹਨਾਂ ਬਾਰੇ ਕੁਝ ਇੱਥੋਂ ਦੇ ਜਿਹੜੇ ਕਿ ਬੱਚਿਆਂ ਨੇ ਜਾਂ ਕਿਸੇ ਨੇ ਦੇਖਿਆ ਹੈਗਾ ਮਾਹੌਲ, ਉਹਦੇ ਬਾਰੇ ਲੋਕਾਂ ਦੇ ਵੱਲੋਂ ਕੀ ਕਹਿਣਾ, ਉਹ ਵੀ ਆਪਾਂ ਜਾਣਦੇ ਹਾਂ। ਹਾਂਜੀ ਬੱਚੇ, क्या नाम है आपका?
मेरा नाम शिवम शर्मा है।
शिवम शर्मा जी, आपने यहाँ पे मेले में आके क्या कुछ देखा, आपको कैसा लगा?
देखिए, हमें यहाँ मेले में आके बहुत बहुत अच्छा लगा। यहाँ पे हमने पंजाब के इतिहास के बारे में बहुत अच्छी चीज़ें हमें पता चली, जो हमें कहीं ना कहीं हमारे आजकल की ज़िंदगी में हमें पता नहीं चलती, ना ही हमारी किताबों में वगैरह वगैरह। यहाँ पे हमने बहुत पुरातन समय के सिक्के, स्टैम्प्स, बहुत सारी चीज़ देखी, जिससे हमें बहुत प्रेरणा मिली अपने पंजाब के लिए।
हाँ जी बच्चे, क्या नाम है आपका?
मेरा नाम वरुण शर्मा है।
हाँ जी वरुण जी, आपने यहाँ पे मेले में आपके आके क्या कुछ देखा, आपको कैसा लगा?
सबसे पहले तो एक विरासती पंजाब का मेला है। जो भी पुरानी चीज़ें थी पंजाब में वो सारी यहाँ पे डिस्प्लेड है। और जैसे कि अभी मॉडर्न टाइम आ चुका है, कोई चक्की को नहीं यूज़ करता वगैरह, लोग पिसा हुआ आटा ले आते हैं। तो मॉडर्न टाइम में बहुत सारी जो हमारे फंक्शन है और बाबेज वगैरह वो एक्सटिंक्ट होते जा रहे हैं और that is why ये लगाया जाता है मेला, ताकि हमको अपने पुरानी चीज़ों के बारे में याद आ सके।
और इसके बारे में आप लोगों को क्या कहोगे भी जो कल को आएंगे उनको क्या संदेश दोगे?
मैं कहूँगा कि हर साल ये मेला लगता है और आप ज़रूर आया करें, आपको पंजाब की विरासती चीज़ों के बारे में ज़रूर पता लगेगा। और आप आएंगे, आपको वहाँ पे बाबे भी मिल जाएंगे, भूत भगाने वाले बाबे, जो पुराने लोग वहाँ उनमें ट्रस्ट करते थे। तो यस, welcome.
Thank you. ਮੇਲੇ ਦੇ ਵਿੱਚ ਮੇਲਾ ਦੇਖਣ ਆਈ ਫੈਮਿਲੀ ਨੂੰ ਜਾਣਦੇ ਆ ਬੱਚਿਆਂ ਨੂੰ। ਕੀ ਕੀ ਅੱਜ ਬੱਚੇ ਕੀ ਕੁਝ ਦੇਖਿਆ ਤੁਸੀਂ
मैं अभी तो आई हूँ, अभी झूले ही देख।
ਔਰ ਕਿੱਦਾਂ ਮਹਿਸੂਸ ਹੋਇਆ ਤੁਹਾਨੂੰ ਦੇਖ ਕੇ?
अच्छा लगा।
ਕਿੰਨਾ ਕੁ ਵਧੀਆ ਲੱਗਿਆ?
बहुत अच्छा लगा।
ਅੱਜ ਤੋਂ ਪਹਿਲੇ ਕਦੇ ਇਸ ਤਰ੍ਹਾਂ ਦਾ ਮੇਲਾ ਦੇਖਿਆ ਸੀਗਾ?
एक बार।
एक बार देखा था। अब आपको कैसा महसूस हो रहा है?
अच्छा।
ਹਾਂਜੀ ਵੀਰ ਜੀ, ਤੁਹਾਨੂੰ ਕਿੱਦਾਂ ਲੱਗਿਆ ਇੱਧਰ? ਮੇ-
ਬਹੁਤ ਵਧੀਆ ਹੈ। ਪੁਰਾਣੇ ਚੀਜ਼ਾਂ ਆਪਾਂ ਨੂੰ ਪਤਾ ਲੱਗਦੀਆਂ ਪੰਜਾਬ ਦੀਆਂ। ਇਹੋ ਜਿਹਾ ਮਿਲਣ ਮੇਲੇ ਲੱਗਣਗੇ ਤਾਂ ਬੱਚਿਆਂ ਨੂੰ ਪਤਾ ਲੱਗੂਗਾ ਕਿ ਪੰਜਾਬ ਪਹਿਲਾਂ ਕਿਹੋ ਜਿਹਾ ਹੁੰਦਾ ਸੀ। ਹੁਣ ਤਾਂ ਸਿਰਫ ਮੋਬਾਈਲਾਂ 'ਤੇ ਹੀ ਰਹਿ ਗਿਆ ਹੈ।
ਸਹੀ ਹੈ।
ਹੁਣ ਲੋਕਾਂ ਨੂੰ ਪਤਾ ਲੱਗੂਗਾ ਵੀ ਆਪਣਾ ਵਿਰਸਾ ਕੀ ਹੈ ਪੰਜਾਬ ਦਾ, ਗਿੱਧੇ ਕੀ ਹੈ, ਮਲਵਈ ਗਿੱਧਾ ਕੀ ਹੈ। ਜਿਵੇਂ ਜਿਵੇਂ ਹੁਣ ਇਹ ਸਾਰੇ ਬਣਾ ਰੱਖਿਆ ਲੌਂਗ ਤਵੀਤੜੀਆਂ, ਇਹ ਸਾਰੀਆਂ ਚੀਜ਼ਾਂ ਬੱਚਿਆਂ ਨੂੰ ਪਤਾ ਲੱਗਣਗੀਆਂ ਤਾਂ ਹੀ ਅੱਗੇ ਬੱਚਿਆਂ ਨੂੰ ਪੰਜਾਬ ਬਾਰੇ, ਵਿਰਸੇ ਬਾਰੇ ਪਤਾ ਲੱਗੂਗਾ।
Thank you.
ਵੀਰ ਨੇ ਬਹੁਤ ਵਧੀਆ ਦੱਸਿਆ ਕਿ ਬੱਚਿਆਂ ਨੂੰ ਅਗਰ ਦੱਸਾਂਗੇ ਤਾਂ ਫੇਰ ਹੀ ਜਾ ਕੇ ਪਤਾ ਲੱਗੂਗਾ ਕਿੱਦਾਂ ਦੀਆਂ ਚੀਜ਼ਾਂ ਹੁੰਦੀਆਂ ਸੀ ਪੁਰਾਣੀਆਂ। ਆਪੋ ਸੁਸਾਇਟੀ ਜਿਹੜੀ ਕੀ ਹੈ, ਛੋਟੇ ਛੋਟੇ ਗਰੀਬ ਬੱਚਿਆਂ ਨੂੰ ਫ੍ਰੀ ਆਫ ਕਾਸਟ ਸਟੱਡੀ ਕਰਾਉਂਦੇ ਆ। ਇਹਨਾਂ ਦੇ ਕਈ ਜਗ੍ਹਾ ਤੇ ਜਿਹੜੇ ਕੀ ਹੈ ਸਕੂਲ ਖੋਲੇ ਆ ਆਪੋ ਸੁਸਾਇਟੀ ਵੱਲੋਂ, ਔਰ ਬੁੱਕਸ ਵਗੈਰਾ ਵੀ ਫ੍ਰੀ ਦਿੰਦੇ ਆ, ਸਟੱਡੀ ਵੀ ਫ੍ਰੀ ਕਰਾਉਂਦੇ ਆ। ਹਾਂ ਬੱਚੇ, ਇੱਥੇ ਕੀ ਕੀ ਕੁਝ ਕਹਿਣਾ ਚਾਹੂੰਗਾ, ਜਿਹੜੀ ਤੁਹਾਡੀ ਸੁਸਾਇਟੀ ਕੀ ਕੁਝ ਕਰਦੀ ਆ?
ਸਾਡੇ ਜਿਵੇਂ ਕਿ ਬਠਿੰਡੇ ਵਿੱਚ ਸੰਸਥਾ ਚੱਲ ਰਹੀ ਹੈ ਇਹ, ਤੇ ਛੇ ਸੈਂਟਰ ਹੈ ਚੱਲ ਰਹੇ ਇਸ ਟਾਈਮ। ਬੱਚਿਆਂ ਨੂੰ ਫ੍ਰੀ ਪੜ੍ਹਾਈ ਜਾਂਦੇ ਆ। ਝੁੱਗੀ ਝੋਪੜੀ ਵਾਲੇ ਸਲਮ ਏਰੀਆ ਦੇ ਬੱਚੇ ਆ, ਜਿਨ੍ਹਾਂ ਨੂੰ ਬਿਲਕੁਲ ਫ੍ਰੀ ਪੜ੍ਹਾਇਆ ਜਾਂਦਾ ਹੈ, ਫ੍ਰੀ ਆਫ। ਇਹਨਾਂ ਨੂੰ ਕਾਪੀਆਂ ਕਿਤਾਬਾਂ ਤੋਂ ਲੈ ਕੇ ਖਾਣ ਪੀਣ ਦਾ ਸਮਾਨ, ਸਰਦੀਆਂ ਵਿੱਚ ਬੂਟ, ਕਾਪੀਆਂ, ਸਾਰਾ ਕੁਝ ਫ੍ਰੀ ਦਿੱਤਾ ਜਾਂਦਾ ਹੈ। ਇਸ ਵਾਸਤੇ ਸਟਾਲ ਲਾਈ ਹੈ, ਜਿਵੇਂ ਅਸੀਂ ਆਹ ਰੱਖਿਆ ਹੋਇਆ ਹੈ, ਬੱਚਿਆਂ ਲਈ ਦਾਨ ਇਕੱਠਾ ਕਰ ਰਹੇ ਹਾਂ। ਜੇ ਕੋਈ ਵੀ ਪਰਸਨ ਸਾਡੇ ਕੋਲ ਆ ਕੇ ਪਰਚੀ ਕਟਾ ਸਕਦਾ, ਬੱਚਾ ਕੋਲ ਦੇ ਵੱਲੋਂ ਬੱਚਿਆਂ ਨੂੰ ਇਹ ਸਮਾਨ ਦਿੱਤਾ ਜਾਊਗਾ ਤੇ ਉਹਦੀ ਸਾਰੀ ਡਿਟੇਲ ਉਹਨਾਂ ਨੂੰ WhatsApp ਕੀਤੀ ਜਾਊ।
ਧੰਨਵਾਦ ਜੀ।
ਸ਼ੁਕਰੀਆ।
ਮਾਤਾ ਚਰਖਾ ਕੱਤਦੀਆਂ ਪਈਆਂ।
ਉਹ ਔਰ ਬਹੁਤ ਸਕੂਲ ਸਾਹਿਬ ਉਹ ਵੀ ਤਸ਼ਰੀਫ ਆ ਜਾਣ।
ਦੇਖੋ, ਇੱਦਾਂ ਚਰਖਾ ਕੱਤ ਕੇ ਜਿਹੜੇ ਕਿ ਅੱਟੀਆਂ ਕੀਤੀਆਂ ਜਾਂਦੀਆਂ ਸੀਗੀਆਂ ਔਰ ਇਹਦੇ ਥਰੂ ਜਿਹੜੇ ਲੋਹਗੜ੍ਹ ਬਣਾ ਕੇ ਇਹਦੇ ਉਹ ਬਣਾਏ ਜਾਂਦੇ ਸੀ ਆਪਣੇ ਗਦੈਲੇ ਵਗੈਰਾ ਜਾਂ ਕੁਛ ਤਿਆਰ ਕੀਤੇ। ਸਾਡੇ ਭੈਣ ਜੀ ਆ ਤੇ ਅੱਟੀਆਂ ਤਿਆਰ ਕਰਦੀਆਂ ਪਈਆਂ।
ਬਹੁਤ ਵਧੀਆ ਵਧੀਆ ਗਾਇਕ
ਭੈਣ ਜੀ, ਇਹ ਕੀ ਚੀਜ਼ ਹੈਗੀ ਹੈ ਤਿਆਰ ਕਰ ਰਹੇ ਹੋ ਤੁਸੀਂ?
ਪੂਰੀ ਟੇਰਨ ਅੱਟੀ।
ਅੱਟੀ ਤਿਆਰ ਕਰ ਰਹੇ ਹੋ ਤੇ ਇਹਦਾ ਕੀ ਬਣੂਗਾ?
ਇਹਦੇ ਖੇਸ, ਦੋੜੇ, ਦਰੀਆਂ, ਮੰਜੇ।
ਅੱਛਾ ਜੀ, ਅੱਜ ਕੱਲ੍ਹ ਇਹ ਦੇਖਣ ਨੂੰ ਨਹੀਂ ਮਿਲਦਾ। ਅੱਜ ਕੱਲ੍ਹ ਇਹ ਅੱਜ ਕੱਲ੍ਹ ਸੱਭਿਆਚਾਰਕ ਦੇ ਵਿੱਚ ਰਹਿ ਗਿਆ। ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਇਸ ਚੀਜ਼ ਨੂੰ ਬਿਜ਼ਨਸ ਨੂੰ ਅਪਣਾਉਣ ਵਾਸਤੇ?
ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਵੀ ਆਪਦਾ ਪੁਰਾਣਾ ਜਿਹੜਾ ਵਿਰਸਾ ਉਹਨੂੰ ਸਾਂਭ ਕੇ ਰੱਖੋ, ਇਹਦੇ ਮੰਜੇ ਦਰੀਆਂ ਬੁਣੋ, ਵਧੀਆ ਲੱਗਦਾ, ਇਹਨੂੰ ਸਾਂਭੋ, ਸਿੱਖੋ।
ਸਹੀ, ਬਹੁਤ ਬਹੁਤ ਧੰਨਵਾਦ ਜੀ।
ਇਹਨੇ ਤੇ ਜਦੋਂ ਰਿਸ਼ਤਾ ਲੈਂਦੇ ਸੀ।
ਹਾਂਜੀ ਸ਼ਰਮਾ ਜੀ, ਤੁਸੀਂ ਅੱਜ ਮੇਲੇ ਦੇ ਵਿੱਚ ਆਏ ਹੋ ਤੇ ਤੁਹਾਨੂੰ ਇੱਦਾਂ ਕਿੱਦਾਂ ਲੱਗਿਆ ਤੇ ਕੀ ਕੁਝ ਵੇਖਿਆ?
ਇਹ ਪੰਜਾਬ ਦੇ ਸੱਭਿਆਚਾਰਕ ਦਾ ਵਿਰਾਸਤੀ ਮੇਲਾ ਬਠਿੰਡੇ ਹਰ ਸਾਲ ਲੱਗਦਾ, ਇਸ ਸਾਲ ਵੀ ਉਸ ਤਰ੍ਹਾਂ ਲੱਗਾ ਹੈ। ਜਿਹੜੇ ਮਾਡਰਨ ਪੀੜ੍ਹੀ ਹੈ, ਉਹ ਸੱਭਿਆਚਾਰ ਤੋਂ ਦੂਰ ਹੈ। ਉਹਨੂੰ ਸੱਭਿਆਚਾਰ ਪੰਜਾਬੀ ਕਲਚਰ ਦੇ ਨੇੜੇ ਲਿਆਉਣ ਦੇ ਲਈ ਜਿਵੇਂ ਸਟਾਲ ਦੇ ਵਿੱਚ ਪੁਰਾਤਨ ਚਰਖਾ ਹੈ, ਮਸ਼ੀਨ ਹੈ, ਇੱਧਰਲੇ ਪਾਸੇ ਸੰਦੂਕ ਪਏ ਹੈ, ਹਨਾ, ਪਰਲੇ ਪਾਸੇ ਭੱਠੀ ਹੈ, ਉਹੋ ਜਿਹਾ ਕਲਚਰ ਦਿਖਾਇਆ ਜਾ ਰਿਹਾ ਤਾਂ ਕਿ ਬੱਚਿਆਂ ਨੂੰ ਆਪਣੇ ਪੰਜਾਬੀ ਵਿਰਸੇ ਬਾਰੇ ਪਤਾ ਲੱਗੇ ਵੀ ਪੰਜਾਬੀ ਵਿਰਸਾ ਕੀ ਹੈ।
ਸ਼ਾਲਾਂ ਦੇ ਉੱਪਰ ਔਰ ਨਾਲ ਹੀ ਜਿਹੜਾ ਸਨਮਾਨ ਚਿੰਨ੍ਹ ਹੈ, ਉਹ ਵੀ ਮਿੱਟੀ ਦੇ ਨਿਸ਼ਾਨ ਦਾ, ਕਿਉਂਕਿ ਆਪਾਂ ਸਾਰਿਆਂ ਦੀ ਸ਼ੁਰੂਆਤ ਮਿੱਟੀ ਤੋਂ ਹੋਈ ਹੈ।
ਇਹ ਸਲਫ ਬਣਾਈ ਹੈ। ਪੁਰਾਣੇ ਸਮੇਂ ਦੇ ਵਿੱਚ ਕੰਧਾਂ ਦੇ ਵਿੱਚ ਜਿਵੇਂ ਸਲਫ ਬਣਾਈ ਜਾਂਦੀ, ਮਿੱਟੀ ਦੇ ਘਰ ਹੁੰਦੇ ਸੀਗੇ, ਜਿਵੇਂ ਮਿੱਟੀ ਦਾ ਘਰ ਘਰ ਲਿਪਿਆ ਹੋਇਆ ਹੈ। ਨਾਲ ਦੀ ਨਾਲ ਆਪਾਂ ਇੱਧਰ ਆਉਂਦੇ ਹਾਂ, ਇਹ ਸੰਦੂਕ ਹੈ, ਪੁਰਾਤਨ ਸੰਦੂਕ ਹੈ। ਦੇਖੋ ਲੱਕੜ ਕਿੰਨੀ ਵਧੀਆ ਕੁਆਲਿਟੀ ਲੱਗੀ ਹੈ, ਵਿਆਹ ਦਾ ਸੰਦੂਕ, ਠੀਕ ਹੈ ਨਾ? ਤੇ ਮਤਲਬ ਕਹਿੰਦਾ ਇਹ ਹੈ ਵੀ ਇਹ ਸੰਦੂਕ ਦੀ ਕੁਆਲਿਟੀ ਦੇਖੋ ਤੁਸੀਂ ਕਿੰਨੀ ਮਹੱਤਵਪੂਰਨ ਹੈ ਵੀ ਇਹ ਵੀ ਪਿਆ ਨਹੀਂ ਪਿਆ ਸਾਲੋਂ ਸਾਲ।
ਸਕੂਲ
ਇਹ ਚਾਟੀ ਹੈ,
ਸੋ ਨਾਲ ਹੀ ਗੱਲ ਇਹ ਆ ਵੀ ਤੁਸੀਂ
ਠੀਕ ਹੈ ਨਾ? ਮਤਲਬ ਪੰਜਾਬ ਦੇ ਮਾਡਰਨ ਜਿਹੜੇ ਖਿਆਲਾਤ ਵਾਲੇ ਬੱਚੇ ਹੈ, ਉਹਨਾਂ ਨੂੰ ਕਲਚਰ ਦੀ ਜਾਣਕਾਰੀ ਇੱਥੋਂ ਹੀ ਹੁੰਦੀ ਹੈ। ਉਹਨਾਂ ਨੂੰ ਆਪਣਾ ਵਿਰਸਾ ਪਤਾ ਲੱਗਦਾ ਵੀ ਸਾਡਾ ਪੁਰਾਣਾ ਵਿਰਸਾ ਕੀ ਹੈ। ਉਹ ਵਿਰਸੇ ਨੂੰ ਜੋੜਨ ਦਾ ਨਾਂ ਹੀ ਵਿਰਾਸਤ ਹੈ। ਇਹ ਵਿਰਾਸਤ ਮੇਲਾ ਉਹ ਆਪਣੀ ਪਹੁੰਚ ਪੂਰੀ ਕਰਦਾ ਪਿਆ ਹੈ, ਹਰ ਮਾਡਰਨ ਇਨਸਾਨ ਨੂੰ ਆਪਣੇ ਕਲਚਰ ਬਾਰੇ ਜਾਣਕਾਰੀ ਦੇ।
ਬੇਟਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਤਨੀਸ਼ਾ ਹੈ।
ਹਾਂਜੀ ਬੇਟਾ, ਤੁਸੀਂ ਅੱਜ ਮੇਲੇ ਦੇ ਵਿੱਚ ਆਏ ਹੋ ਤੇ ਤੁਹਾਨੂੰ ਕਿੱਦਾਂ ਲੱਗਿਆ ਤੇ ਕੀ ਕੁਝ ਵੇਖਿਆ?
ਇੱਥੇ ਮੈਨੂੰ ਬਹੁਤ ਅੱਛਾ ਲੱਗਿਆ। ਇੱਥੇ ਮੈਂ ਪਹਿਲੀ ਵਾਰ ਦੇਖਿਆ ਪੰਜਾਬੀ ਸੱਭਿਆਚਾਰ, ਬਹੁਤ ਅੱਛਾ ਲੱਗਿਆ।
ਤੇ ਔਰ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਹਰ ਸਾਲ ਜਿਸ ਤਰ੍ਹਾਂ ਲੱਗੇਗਾ ਮੇਲਾ, ਕੀ ਤੁਸੀਂ ਆਪਣੇ ਮੰਮਾ ਪਾਪਾ ਨੂੰ ਲੈ ਕੇ ਆਓਗੇ? ਜਿੱਦ ਕਰੋਗੇ ਕਿ ਨਹੀਂ ਕਰੋਗੇ?
ਆ ਬਿਲਕੁਲ, ਅਸੀਂ ਇੱਥੇ ਆਵਾਂਗੇ।
ਵੀ ਆਪਣੇ ਫਰੈਂਡ ਸਰਕਲ ਨੂੰ ਕੀ ਇਹਦੇ ਬਾਰੇ ਦੱਸੋਗੇ ਵੀ ਕਿੱਦਾਂ ਕਿੱਦਾਂ ਦਾ ਲੱਗਿਆ ਹੈ?
ਹਾਂ, ਬਿਲਕੁਲ।
ਤੁਸੀਂ ਕੀ ਕਹਿਣਾ ਚਾਹੋਗੇ ਭੈਣ ਜੀ?
ਹਾਂਜੀ, ਸਾਨੂੰ ਬਹੁਤ ਅੱਛਾ ਲੱਗਿਆ ਇੱਥੇ ਆ ਕੇ। ਬੱਚਿਆਂ ਨੂੰ ਅਸੀਂ ਇਹ ਦੱਸ ਰਹੇ ਹਾਂ ਪੁਰਾਣੇ ਵਿਰਸੇ ਬਾਰੇ। ਇੱਥੇ ਬਹੁਤ ਵਧੀਆ ਲੱਗਿਆ ਆ ਕੇ ਸਾਨੂੰ।
Thank you.